ਇਹ ਹੁਣ Trump ਵਾਲੀ ਤੁਸੀਂ ਗੱਲ ਛੇੜ ਲਈ ਸੀ ਕਿ ਹੁਣ ਉਹਨਾਂ ਨੇ ਕਹਿੰਦੇ ਟੈਰਿਫਸ ਲਾਤੇ ਤੇ ਇਹ ਕਹਿਤਾ ਵੀ ਤੁਸੀਂ 51ਵੀਂ ਸਟੇਟ ਬਣ ਜਾਓ, ਤੇ ਕੈਨੇਡਾ ਦੇ ਅੰਦਰ ਕਿਹੋ ਜਿਹੀ ਫੀਲਿੰਗ ਹੈ ਇਸ ਮਾਮਲੇ ਤੇ? ਕਿਸ ਤਰ੍ਹਾਂ ਮਹਿਸੂਸ ਕਰਦੇ ਨੇ ਕੈਨੇਡੀਅਨਸ, ਕਿਸ ਤਰ੍ਹਾਂ ਮਹਿਸੂਸ ਕਰਦੇ, ਸਰਕਾਰਾਂ ਦਾ ਕੀ ਰਿਐਕਸ਼ਨ ਹੈ?
ਦੇਖੋ ਜੀ, ਜੇ ਤੇ ਮੈਂ ਆਪਣੇ ਲੋਕਾਂ ਦੀ ਗੱਲ ਕਰਾਂ ਤੇ ਆਪਣੇ ਲੋਕ ਤੇ ਕੋਈ ਨਹੀਂ ਜੀ, ਉਹ ਕਹਿੰਦੇ ਨੇ ਸਾਨੂੰ ਜਿੱਥੇ ਮਰਜ਼ੀ ਲੈ ਜਾਓ। ਬਹੁਤੇ ਲੋਕ ਕਹਿੰਦੇ ਨੇ ਚਲੋ ਜੀ ਅਮਰੀਕਨ ਪਾਸਪੋਰਟ, ਸਾਡਾ ਡਾਲਰ ਵੱਡਾ ਹੋ ਜਾਏਗਾ। ਇਹ ਸਾਡੇ ਲੋਕਾਂ ਦੀ ਸਾਈਕੀ ਆ, ਸਾਡੇ ਲੋਕਾਂ ਦੀ ਸਾਈਕੀ ਆ।
ਅੱਛਾ, ਇਹ ਵੀ ਹੈਗੀ।
ਵੈਸੇ ਜਿਹੜਾ ਟਰੂ ਨੈਸ਼ਨਲਿਸਟ ਨੇ, ਨੈਸ਼ਨਲਿਜ਼ਮ ਆ, ਮੈਂ ਵੀ ਉਹਨਾਂ ਚ ਵਨ ਆਫ those, ਕਿਉਂਕਿ ਹੁਣ ਮੇਰਾ ਕੰਟਰੀ ਤੇ ਕੈਨੇਡਾ ਹੈ ਜੀ, ਬੇਸ਼ੱਕ ਇਹ ਮੇਰੀ ਜਨਮ ਭੂਮੀ ਹੈ। ਅਸੀਂ ਇਹ ਅਪਸੈਟਿੰਗ ਹੈ ਜੀ ਸਾਡੇ ਵਾਸਤੇ ਜਿਹੜੀ Trump ਸਾਹਿਬ ਦੀ ਇੰਨਾ ਸਟਰੋਂਗ ਉਹਨਾਂ ਦੇ ਐਕਸ਼ਨਸ ਨੇ। ਈਵਨ ਉਹਨਾਂ ਦੇ ਸਹੁੰ ਚੁੱਕਣ ਤੋਂ ਪਹਿਲਾਂ ਹੀ ਉਹਨਾਂ ਨੇ ਗੱਲਾਂ ਕਰਨੀਆਂ। ਸੋ ਦੇਖੋ, ਉਹਨਾਂ ਨੇ ਕਿਹਾ ਕਿ ਮੈਂ ਟੈਰਿਫ ਲਾਵਾਂਗਾ, ਉਹਨਾਂ ਨੇ ਲਾਇਆ ਤੇ ਅੱਜ ਰਿਟੈਲੀਏਸ਼ਨ ਆ ਗਈ ਜੀ ਟਰੂਡੋ ਸਾਹਿਬ ਤੋਂ, ਉਹ ਵੀ ਲਾ ਰਹੇ ਨੇ। 155 ਬਿਲੀਅਨ ਡਾਲਰ ਦੀ ਜਿਹੜੀ ਸਾਡੀ ਇੰਪੋਰਟ ਆ USA ਤੋਂ ਐਨੂਅਲੀ, 155 ਬਿਲੀਅਨ ਡਾਲਰ।
USA
ਉਹ ਹੁਣ ਟਰੂਡੋ ਸਾਹਿਬ ਨੇ ਮੀਟਿੰਗ ਸੱਦ ਲਈ ਹੈ ਜੀ ਸਾਰੇ ਪ੍ਰੀਮੀਅਰਸ ਦੀ। ਪ੍ਰੀਮੀਅਰ ਸਾਡੇ ਮੁੱਖ ਮੰਤਰੀ ਨੇ ਜੀ 10 ਸੂਬਿਆਂ ਦੇ।
ਉਹ ਪਹਿਲਾਂ ਵੀ ਕੀਤੀ ਸੀ ਮੇਰੇ ਖਿਆਲ।
ਉਹ ਪਹਿਲਾਂ ਵੀ ਦੋ ਕਰ ਚੁੱਕੇ ਨੇ ਜੀ। ਤੇ ਉਹ ਇੱਕ ਪ੍ਰੀਮੀਅਰ ਨੂੰ ਛੱਡ ਕੇ ਅਲਬਰਟਾ ਵਾਲੀ ਨੂੰ, ਸਾਰੇ ਇਸ ਹੱਕ 'ਚ ਆ ਵੀ ਆਪਾਂ ਰਿਟੈਲੀਏਟ ਕਰਾਂਗੇ। ਨੈਚੁਰਲੀ ਹੈ ਜੀ, ਨੇਸ਼ਨਸ ਕਰਦੀਆਂ ਨੇ। ਉਹ ਕਹਿੰਦੇ ਅਸੀਂ ਵੀ ਲਾਵਾਂਗੇ ਜੀ, ਜਿਹੜੇ ਉਹ ਚੀਜ਼ਾਂ ਕਰਦੇ ਨੇ ਇੰਪੋਰਟ ਐਕਸਪੋਰਟ, ਉਹਨਾਂ ਤੇ ਲਾਵਾਂਗੇ। ਮੈਕਸੀਕੋ ਦੇ ਜਿਹੜੇ ਪ੍ਰੈਜ਼ੀਡੈਂਟ, ਉਹਨਾਂ ਨੂੰ ਵੀ ਰਿਟੈਲੀਏਟ ਕੀਤਾ। ਮੈਂ ਸਮਝਦਾ ਕਿ Trump ਵਾਸਤੇ ਇਹ ਅਨਨੈਸੈਸਰਲੀ ਜੀ ਇੱਕ ਜਿਹੜੀ ਹੈ ਨਾ ਸ਼ੁਰੂਆਤ ਉਹਨਾਂ ਕਰ ਦਿੱਤੀ ਆ। ਇਹ ਤੇ ਵੈਰੀ ਡਿਸਟਰਬਿੰਗ, ਆਮ ਜਿਹੜੇ ਨੈਸ਼ਨਲਸ ਨੇ ਅਪਸੈਟ ਨੇ। ਮੈਂ ਕੈਨੇਡਾ ਵਾਲੇ ਪਾਸੇ ਨਹੀਂ ਸਿਰਫ, ਉੱਧਰ ਵੀ ਹੈ ਜੀ ਲੋਕ, ਤੇ ਉੱਧਰ ਵੀ ਜਦੋਂ ਆਫਟਰ ਆਲ ਜਿਹੜਾ ਇਹਦਾ ਇਫੈਕਟ ਆ ਉਹ ਤੇ ਕੰਜ਼ਿਊਮਰ ਤੇ ਪੈਣਾ ਜੀ, ਉੱਧਰ ਵੀ ਪਏਗਾ।
ਹਾਂ, ਉਧਰ ਵੀ।
ਉਹਨਾਂ ਦੀ ਬਿਗਰ ਪਾਪੂਲੇਸ਼ਨ ਹੈ, ਉਹਨਾਂ ਤੇ ਜ਼ਿਆਦਾ ਪਏਗਾ, ਸਾਡੇ ਤੇ ਵੀ ਪਏਗਾ। ਸੋ ਦੇਖੋ, ਕਈ ਵਾਰੀ ਇਹ ਚੀਜ਼ਾਂ ਜਿਹੜੀਆਂ ਟਾਈਮਿੰਗਲੀ ਟਾਈਮ ਬੀਇੰਗ ਹੁੰਦੀਆਂ ਨੇ, ਫਿਰ ਵਾਪਸ ਕਰ ਲੈਂਦੇ ਲੋਕ।